ਮੈਂ Sunder Lal Aggarwal, Ratan professional education college Sohana. ਮੈਂ ਸਮੂਹ ਦੇਸ਼ ਵਾਸੀਆਂ ਨੂੰ
ਬੋਲੀਏ ਬੋਲੀਏ।
ਮੈਂ ਸਮੂਹ ਦੇਸ਼ ਵਾਸੀਆਂ ਨੂੰ ਬੰਦੀ ਛੋੜ ਦਿਵਸ ਅਤੇ ਦੀਵਾਲੀ ਅਤੇ ਗੁਰਪੁਰਬ, ਛਠ ਪੂਜਾ, ਵਿਸ਼ਵਕਰਮਾ ਜੀ ਕੀ ਅਤੇ ਬਹੁਤ ਬਹੁਤ ਲੱਖ ਲੱਖ ਵਧਾਈਆਂ ਦਿੰਦਾ, ਆਪਣੇ ਪਰਿਵਾਰ ਵੱਲੋਂ ਵੀ, ਆਪਣੇ ਸਟਾਫ ਵੱਲੋਂ ਵੀ, ਬੱਚਿਆਂ ਵੱਲੋਂ। ਮੇਰੇ ਪਾਸ ਕਮ ਤੇ ਕਮ ਕਾਲਜ 'ਚ ਇੱਥੇ ਪੂਰੇ ਵਰਲਡ 'ਚੋਂ, ਵਰਲਡ ਨਹੀਂ ਸੋਰੀ, ਇੰਡੀਆ ਤੋਂ ਹੈ ਬੱਚੇ, ਜਿਵੇਂ ਮਨੀਪੁਰ ਹੋ ਗਿਆ, ਉਧਮਪੁਰ ਹੋ ਗਿਆ, ਜੇ ਐਂਡ ਕੇ ਗਿਆ ਹੋ ਗਿਆ, ਕਸ਼ਮੀਰ ਕੀ ਆ ਗਿਆ, ਮਤਲਬ ਕਿ ਸਾਰੇ ਬੱਚੇ ਹੈਗੇ। ਅਸੀਂ ਮਿਲ ਕੇ ਸ਼ਾਮ ਨੂੰ ਕਹਿੰਦੇ ਵੀ ਅਸੀਂ ਦੀਵਾਲੀ ਮਨਾਉਣੀ ਹੈ ਬੱਚਿਆਂ ਦੇ ਨਾਲ। ਬੱਚੇ ਸਾਡੇ ਪਾਸ ਮੁਸਲਿਮ ਵੀ ਹੈ, ਹਿੰਦੂ ਵੀ ਹੈ, ਕ੍ਰਿਸਚਨ ਵੀ ਹੈ, ਸਾਰੇ ਸਾਰੇ ਗੁਲਦਸਤਾ।
ਗੁਲਦਸਤਾ ਹੈ।
ਤਾਂ ਅਸੀਂ ਫਿਰ ਉਹਨਾਂ ਨੂੰ ਮਿਲ ਕੇ ਅਸੀਂ ਉਹਨਾਂ ਨੂੰ ਕਿਹਾ ਵੀ ਤੁਸੀਂ ਮਿਲ ਕੇ ਅਸੀਂ ਦੀਵਾਲੀ ਮਨਾਈਏ ਸਾਰੇ। ਉਹ ਵੀ ਸਾਰੇ ਦੇਖੋ ਹੁਣ ਇੱਥੇ ਮੁਸਲਿਮ ਲੜਕੀਆਂ ਹੈ ਮੇਰੇ ਪਾਸ ਸ਼੍ਰੀਨਗਰ ਦੀਆਂ, ਉਹਨਾਂ ਨੇ ਸਾਰੀ ਰੰਗੋਲੀ ਪੂਰੇ ਕਾਲਜ ਉਹਨਾਂ ਨੇ ਮਨਾਈ ਬਣਾਈ ਹੈ, ਸਦਭਾਵਨਾ।
ਸਦਭਾਵਨਾ ਹੈ,
ਉਹਨਾਂ ਨੂੰ ਕਹਿੰਦੇ ਵੀ ਅਸੀਂ ਨਹੀਂ, ਅਸੀਂ ਵੀ ਤੁਹਾਡਾ ਵੀ ਤਿਉਹਾਰ, ਅਸੀਂ ਉਹਨਾਂ ਦਾ ਤਿਉਹਾਰ ਅਸੀਂ ਕਾਲਜ ਬਹੁਤ ਧੂਮ ਧਾਮ ਨਾਲ ਮਨਾਉਂਦੇ ਹਾਂ। ਜਦ ਈਦ ਆਉਂਦੀ ਹੈ, ਈਦ ਦਾ ਵੀ ਅਸੀਂ ਤਿਉਹਾਰ ਬਹੁਤ ਵਧੀਆ ਧੂਮ ਧਾਮ ਨਾਲ ਮਨਾਉਂਦੇ ਹਾਂ। ਜੇ ਕਸ਼ਮੀਰੀ ਦੇ ਬੱਚੇ ਹੈ, ਉਹ ਵੀ ਰਾਮ ਇੱਥੇ ਵਧੀਆ ਉਹਨਾਂ ਰੰਗੋਲੀ ਬਣਾਈ ਹੈ, ਸਾਰਾ ਵਧੀਆ ਧੂਮ ਧਾਮ ਨਾਲ ਮਨਾ।
ਕੌਮੀ ਏਕਤਾ ਦਾ ਸਬੂਤ ਹੈ।
ਹਾਂ, ਕੌਮੀ ਏਕਤਾ ਸਬੂਤ ਹੈ। ਕੌਮੀ ਕਹਿੰਦੇ ਵੀ ਇੱਕ ਦੇਸ਼ ਇੱਕ ਭਾਰਤ ਮਾਤਾ ਕੀ ਜੈ, ਉਹ ਕਹਿੰਦੇ ਭਾਰਤ ਮਾਤਾ ਕੀ ਜੈ। ਇਹ ਮੇਰਾ ਸੰਦੇਸ਼ ਹੈ। ਮੈਂ ਕਹਿੰਦਾ ਵੀ ਸਾਰੇ ਰਲ ਮਿਲ ਕੇ ਦੀਵਾਲੀ ਦਾ ਤਿਉਹਾਰ ਕੋਈ ਜਾਤ ਪਾਤ ਨੂੰ ਛੱਡ ਕੇ ਵਧੀਆ ਮਨਾਓ, ਪਟਾਕੇ ਨਾ ਚਲਾਓ।
ਪਟਾਕੇ।
ਪਟਾਕਿਆਂ ਦੇਖੋ ਘਰ ਫੂਕ ਤਮਾਸ਼ਾ ਦੇਖ ਹੈ। ਜੇ ਆਪਾਂ ਇੰਡੀਆ ਦਾ ਜਿਹੜਾ ਪਟਾਕਾ ਬਣਿਆ ਜਾਂ ਗਰੀਨਰੀ ਹੈ, ਗਰੀਨ ਪਟਾਕਾ ਜਾਂ ਕੁਛ ਵੀ ਹੈ, ਛੋਟੇ ਮੋਟੇ ਪਟਾਕੇ ਚਲਾਓ, ਜੇ ਉਸ 'ਤੇ ਪੋਲਿਊਸ਼ਨ ਵੀ ਕਮ ਹੋਏਗਾ।
ਪਰਾਲੀ।
ਰਲ ਮਿਲ ਕੇ ਅਸੀਂ ਚੱਲ। ਅੱਛਾ, ਹੁਣ ਬੱਚੇ ਆ ਸਾਡੇ ਕਹਿ ਰਹੇ ਜੀ ਇੱਥੇ ਤੁਸੀਂ ਪਟਾਕੇ ਲਿਆਓ, ਪਟਾਕੇ ਅਸੀਂ ਇਕੱਠੇ ਮਿਲ ਕੇ ਚਲਾਉਣੀ ਹੈ, ਇਕੱਠੀ ਦੀਵਾਲੀ ਮਨਾਉਣੀ ਹੈ। ਅਸੀਂ ਇਸ ਕਰਕੇ ਇੱਥੇ ਪੂਰੇ ਇੱਥੇ ਮੋਹਾਲੀ ਦੇ ਹੋਰ ਦੇ ਸਾਰਿਆਂ ਨੂੰ ਮੈਂ ਦੀਵਾਲੀ ਦੇ ਬਹੁਤ ਬਹੁਤ ਮੈਂ ਵਧਾਈਆਂ ਦਿੰਦਾ ਜੀ।
ਵਧੀਆ ਉਦਾਹਰਣ ਹੈ ਤੁਹਾਡੇ ਵੱਲੋਂ ਹੈ ਰਤਨ ਕਾਲਜ।
ਹਾਂ, ਮੈਂ ਉਦਾਹਰਨ ਦੇ ਰਿਹਾ ਜੀ। ਮੈਂ ਕਹਿੰਦਾ ਜੀ ਸਾਰੇ ਦੇਸ਼ ਵਾਸੀਆਂ ਨੂੰ ਰਲ ਮਿਲ ਕੇ ਪੂਰੀ ਦੀਵਾਲੀ ਵਧੀਆ ਮਨਾਉਣੀ ਚਾਹੀਦੀ ਹੈ, ਕੋਈ ਜਾਤ ਪਾਤ ਤੋਂ ਹਟ ਕੇ ਮਨਾਉਣੀ ਚਾਹੀਦੀ ਹੈ, ਪਿਆਰ ਨਾਲ ਬਣਨਾ ਚਾਹੀਦਾ।
ਪਿਆਰ ਦਾ ਹੈ।
ਤਾਂ ਆਪਾਂ ਇੱਕ ਸਭੀ ਕਹਿ ਸਕਦੇ ਹਾਂ ਤਾਂ ਵੀ ਭਾਰਤ ਮਾਤਾ ਕੀ ਜੈ। ਜਦ ਸਾਰੇ ਸਾਰੇ ਇੱਕ ਇਕੱਠੇ ਹੋ ਜੂਗੇ ਨਾ, ਉਹ ਇੱਕ ਇੱਕ ਬਣ ਜੂਗੇ ਇੱਕ, ਅਸੀਂ ਫਿਰ ਭਾਰਤ ਮਾਤਾ ਕੀ ਜੈ। ਮੈਂ ਹੁਣ ਸਾਰੇ ਦੇਸ਼ ਵਾਸੀਆਂ ਨੂੰ, ਸਾਰੇ ਵਾਸੀਆਂ ਨੂੰ ਮੈਂ ਬਹੁਤ ਲੱਖ ਵਧਾਈ ਦਿੰਦਾ। ਗੁਰਪੁਰਬ।